ਹਾਂਜੀ, ਤਾਂ ਅੱਜ ਜਿਹੜਾ ਹੈਗਾ ਜੀ current affairs ਨੂੰ ਇੱਕ ਨਵੇਂ ਤਰੀਕੇ ਨਾਲ ਰੀਕਾਲ ਕਰਨ ਦੀ ਕੋਸ਼ਿਸ਼ ਕਰਾਂਗੇ। ਇੱਕ ਡਿਫਰੈਂਟ ਟਾਈਪ ਆਫ ਐਕਟੀਵਿਟੀ ਹੈਗੀ ਹੈ। ਤਾਂ ਬੇਸਿਕਲੀ ਆਪਾਂ ਦੇਖ ਰਹੇ ਹਾਂ ਕਿ ਪੇਪਰਾਂ ਦੇ ਵਿੱਚ ਜਨਵਰੀ ਦੋ ਹਜ਼ਾਰ ਚੌਵੀ ਤੋਂ ਲੈ ਕੇ ਜੁਲਾਈ ਦੋ ਹਜ਼ਾਰ ਚੌਵੀ ਤੱਕ ਦੇ ਪੇਪਰ ਕੁਐਸਚਨਸ ਜ਼ਿਆਦਾ ਆ ਰਹੇ ਨੇ, ਤਾਂ ਉਹਨਾਂ ਨੂੰ ਆਪਾਂ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਦੇਖੋ, ਆਪਾਂ ਪਹਿਲਾਂ ਐਫਰਟਸ ਲਾਵਾਂਗੇ, ਜਨਵਰੀ ਦੋ ਹਜ਼ਾਰ ਚੌਵੀ ਦੇ ਵਿੱਚ ਆਪਾਂ ਨੂੰ ਕੀ ਕੀ ਯਾਦ ਆ ਰਿਹਾ ਹੈ। ਰੈਂਡਮ ਐਫਰਟਸ ਲਗਾਵਾਂਗੇ, ਮੇਨ ਮੇਨ ਚੀਜ਼ਾਂ ਲੱਭਣ ਦੀ ਕੋਸ਼ਿਸ਼ ਕਰਾਂਗੇ। ਚਲੋ, ਸਭ ਤੋਂ ਪਹਿਲਾਂ ਤਾਂ ਹੈਗਾ, ਜੇ ਆਪਾਂ ਗੱਲ ਕਰੀਏ ਜਨਵਰੀ ਦੋ ਹਜ਼ਾਰ ਚੌਵੀ ਦੇ ਵਿੱਚ, ਜੇ ਆਪਾਂ ਅੱਜ ਗੱਲ ਕਰ ਰਹੇ ਹਾਂ ਮਾਰਚ ਦੋ ਆਪਣਾ ਫੈਬਰੂਅਰੀ ਦੋ ਹਜ਼ਾਰ ਪੱਚੀ ਦੇ ਵਿੱਚ, ਤਾਂ ਆਪਾਂ ਨੂੰ ਕਿਹੜੇ-ਕਿਹੜੇ ਡੇਜ਼ ਪਤਾ ਹੋਣੇ ਚਾਹੀਦੇ ਆ ਜਨਵਰੀ ਦੋ ਹਜ਼ਾਰ ਚੌਵੀ ਦੇ ਵਿੱਚ, ਜਾਂ with respect to January? Obviously ਬਾਰਾਂ ਜਨਵਰੀ ਤਾਂ ਪਤਾ ਹੀ ਹੋਣਾ ਚਾਹੀਦਾ, ਨੌਂ ਜਨਵਰੀ ਤਾਂ ਪਤਾ ਹੀ ਹੋਣਾ ਚਾਹੀਦਾ, then ਤੇਈ ਜਨਵਰੀ ਪਤਾ ਹੋਣਾ ਚਾਹੀਦਾ, ਛੱਬੀ ਜਨਵਰੀ ਪਤਾ ਹੋਣਾ ਚਾਹੀਦਾ, ਠੀਕ ਹੈ।
ਤੇਈ ਪੰਦਰਾਂ
ਇੱਕ ਪੰਦਰਾਂ ਜਨਵਰੀ, ਇੱਕ ਤੀਹ ਜਨਵਰੀ।
ਪੱਚੀ।
ਚਲੋ, ਐਟਲੀਸਟ ਇੰਨੇ ਕੁ ਤਾਂ ਪਤਾ ਹੋਣੇ ਚਾਹੀਦੇ ਆ। ਨੌਂ ਜਨਵਰੀ ਨੂੰ ਕੀ ਹੁੰਦਾ ਜੀ?
N R I Day.
N R I day.
N R I Day, ਠੀਕ ਹੈ। ਤਾਂ ਨੌਂ ਜਨਵਰੀ ਨੂੰ N R I Day, Mahatma Gandhi ji ਵਾਪਸ ਆਏ ਸੀ ਨੌਂ ਜਨਵਰੀ ਉੱਨੀ ਸੌ ਪੰਦਰਾਂ ਨੂੰ ਸਾਊਥ ਅਫਰੀਕਾ ਤੋਂ, ਤਾਂ ਐਨ ਆਰ ਆਈ ਦੇ ਰੂਪ ਦੇ ਵਿੱਚ ਮਨਾਇਆ ਜਾਂਦਾ ਹੈ, ਆਬਜ਼ਰਵ ਕੀਤਾ ਜਾਂਦਾ ਹਰ ਦੂਜੇ ਸਾਲ, ਹਰ ਸਾਲ ਨਹੀਂ, ਹਰ ਦੂਜੇ ਸਾਲ। ਤਾਂ ਬਾਰਾਂ ਜਨਵਰੀ ਨੂੰ ਕੀ ਹੁੰਦਾ ਜੀ? National Youth Day. National Youth Day ਕਿਹਦੀ ਬਰਥਡੇ ਹੁੰਦਾ?
Vivekananda.
Swami Vivekananda ji ਦਾ, ਠੀਕ ਹੈ। ਤਾਂ ਸਵਾਮੀ ਵਿਵੇਕਾਨੰਦ ਜੀ ਦਾ ਬਰਥਡੇ ਹੁੰਦਾ, ਪਤਾ ਹੋਣਾ ਚਾਹੀਦਾ। ਤੇਈ ਜਨਵਰੀ ਨੂੰ ਕੀ ਹੁੰਦਾ ਜੀ?
Parakram Diwas.
Parakram
Parakram Diwas. ਤਾਂ Parakram Diwas ਕਿਸ ਦੀ ਯਾਦ ਚ?
S C Bose.
Subhash Chandra Bose, ਠੀਕ ਹੈ। ਤਾਂ ਇਹ ਚੀਜ਼ ਪਤਾ ਹੋਣੀ ਚਾਹੀਦੀ। ਛੱਬੀ ਜਨਵਰੀ ਦੇ ਰਿਲੇਟਡ ਉਹੀ ਕੁਐਸਚਨ ਵਾਰ-ਵਾਰ ਪੇਪਰਾਂ 'ਚ ਆਇਆ ਹੋਇਆ ਹੈ, ਦੋ ਵਾਰ ਤਾਂ ਹੁਣੀ ਆ ਗਿਆ। ਤਾਂ ਇਮੈਨੂਅਲ ਮੈਕਰੋਨ, ਇਮੈਨੂਅਲ ਮੈਕਰੋਨ ਪਿਛਲੀ ਵਾਰ ਕੌਣ ਆਇਆ ਸੀ ਚੀਫ ਗੈਸਟ? ਤਾਂ ਫਰਾਂਸ ਦਾ ਪੀਐਮ ਇਮੈਨੂਅਲ ਮੈਕਰੋਨ ਪਿਛਲੀ ਵਾਰ ਆਇਆ ਸੀ। ਇਸ ਵਾਰ ਨੋ ਡਾਊਟ ਇੰਡੋਨੇਸ਼ੀਆ ਦਾ ਆਇਆ ਦੋ ਹਜ਼ਾਰ ਪੱਚੀ ਦੇ ਵਿੱਚ ਸੁਬੋਂਤੋ, ਬਟ ਪਿਛਲੀ ਵਾਰ ਕਿਹੜਾ ਆਇਆ ਸੀ ਉਹ ਵੀ ਪਤਾ ਹੋਣਾ ਚਾਹੀਦਾ, ਕਿਉਂਕਿ ਇਹੀ ਦੋ ਵਾਰ ਆਇਆ ਹੁਣੀ ਉਹ। ਚਲੋ ਨੈਕਸਟ, ਜਨਵਰੀ ਦੇ ਵਿੱਚ ਬਾਈ ਜਨਵਰੀ ਨੂੰ ਕੁਝ ਖਾਸ ਹੋਇਆ ਸੀ ਪਿਛਲੀ ਵਾਰ, ਕੀ ਹਾਂ ਹੋਇਆ ਸੀ ਕਿ ਨਹੀਂ?
Ram Mandir.
ਹੈ, ਅਯੋਧਿਆ ਮੰਦਿਰ ਦੀ ਇਨੌਗੂਰੇਸ਼ਨ ਹੋਈ ਸੀ। ਅਯੋਧਿਆ ਮੰਦਿਰ ਨੂੰ ਲੈ ਕੇ ਕੀ ਕੀ ਕੁਐਸਚਨ ਆ ਸਕਦਾ, ਆਪਾਂ ਥੋੜਾ ਜਿਹਾ ਰੀਕਾਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਪਹਿਲੀ ਗੱਲ ਤਾਂ ਡੇਟ ਹੀ ਇੰਪੋਰਟੈਂਟ ਹੈ ਕਿ ਅਯੋਧਿਆ ਮੰਦਿਰ ਦੀ ਇਨੌਗੂਰੇਸ਼ਨ ਹੋਈ ਸੀ। ਐਟਲੀਸਟ ਇਹਦਾ ਤੁਹਾਨੂੰ ਕੁਛ ਤਾਂ ਪਤਾ ਹੋਣਾ ਚਾਹੀਦਾ। ਤਾਂ ਕੀ ਪਤਾ ਹੋਣਾ ਚਾਹੀਦਾ, ਤੁਸੀਂ ਕੀ ਸਮਝਦੇ ਹੋ, ਕੀ ਯਾਦ ਹੈ ਤੁਹਾਨੂੰ ਇਹਦਾ?
ਇਹ ਬਾਬਰੀ ਮਸਜਿਦ ਦਾ ਕੇਸ।
Sir ਥੋੜਾ
ਹਾਂਜੀ, ਬਾਬਰੀ ਮਸਜਿਦ ਕੇਸ ਸੀਗਾ, ਨੋ ਡਾਊਟ, ਠੀਕ ਹੈ, ਗੁੱਡ ਵਨ।
ਬਾਬਰੀ ਮਸਜਿਦ ਕੇਸ।
ਹੋਰ?
ਤੇ
ਆਰਕੀਟੈਕਟ।
ਆਰਕੀਟੈਕਟ, ਆਰਕੀਟੈਕਟ ਸਮਟਾਈਮਸ ਆ ਸਕਦਾ। ਤਾਂ ਆਰਕੀਟੈਕਟ ਕੌਣ ਹੈ ਜੀ ਇਹਦਾ?
ਇਹ ਤਾਂ ਨਹੀਂ ਪਤਾ ਆਰਕੀਟੈਕਚਰ।
ਆਰਕੀਟੈਕਟ ਕੌਣ ਹੈ
ਸਰ, ਉਹ ਕੁਛ ਨਹੀਂ ਪਸੰਦ।
ਦੱਸੋ ਜੀ, ਅਯੋਧਿਆ ਮੰਦਿਰ ਦਾ ਆਰਕੀਟੈਕਟ ਕੌਣ ਹੈ? ਇੰਪੋਰਟੈਂਟ ਕੁਐਸਚਨ ਹੈ ਤਾਂ।
ਡਾਇਪਸ਼ਨ ਹੀ ਆਉਂਦਾ ਸੀ।
ਕੰਪਨੀ ਦੀ ਸਰ ਡੈਸ਼
ਹਮ,
ਆਨਲਾਈਨ ਸਟੂਡੈਂਟਸ
ਤੇ ਉਹ ਉਹ ਚੰਦਰਕਾਂਤ
ਚੰਦਰਕਾਂਤ ਸੋਮਪੁਰਾ।
ਚੰਦਰਕਾਂਤ ਸੋਮਪੁਰਾ, ਚੰਦਰਕਾਂਤ ਸੋਮਪੁਰਾ।
ਹੈ
ਚੰਦਰਕਾਂਤ ਸੋਮਪੁਰਾ।
ਚੰਦਰਕਾਂਤ ਸੋਮ।
ਸੋਮਪੁਰਾ। ਸੋਮਪੁਰਾ ਮੇਨ ਵਰਡ ਹੈਗਾ ਸੋਮਪੁਰਾ, ਸੀ ਸੋਮਪੁਰਾ ਜਾਂ ਫਿਰ ਚੰਦਰਕਾਂਤ ਸੋਮਪੁਰਾ। ਐਟਲੀਸਟ ਤੁਹਾਨੂੰ ਆਰਕੀਟੈਕਟ ਤਾਂ ਪਤਾ ਹੋਣਾ ਚਾਹੀਦਾ, ਹੋਰ ਚਾਹੇ ਕੁਝ ਪਤਾ ਚਾਹੇ ਨਹੀਂ ਪਤਾ। ਬਾਕੀ ਬਾਬਰੀ ਮਸਜਿਦ ਕੇਸ ਹੈ, ਚਲੋ ਉਹ ਤਾਂ ਚੀਜ਼ ਯਾਦ ਰਹਿੰਦੀ ਹੋਈ ਹੈ। ਹੋਰ ਤੁਸੀਂ ਕੀ ਸਮਝਦੇ ਹੋ, ਤੁਹਾਨੂੰ ਅਯੋਧਿਆ ਮੰਦਿਰ ਬਾਰੇ ਇਸ ਟਾਈਮ ਤੇ ਕੀ ਆ ਸਕਦਾ?
ਉਹਦਾ ਆਰਕੀਟੈਕਚਰ ਸਰ ਕੀ ਦੇਵ ਉਹ ਨਗਾੜਾ।
ਨਗਾੜਾ ਸਟਾਈਲ ਕੁਛ,
ਨਗਾੜਾ,
ਨਹੀਂ, ਨਗਾੜਾ।
ਨਗਾੜਾ ਹੀ ਕੁਛ ਏਦਾਂ ਹੀ ਨਹੀਂ ਨਾਮ ਸੀ ਕੁਛ।
ਡਰੈਵਿਡਾ, ਦੋ ਹੀ ਚੱਲਦੇ ਆ ਮੇਨ ਤਾਂ,
ਹਾਂ,
ਨਗਾੜਾ ਹੀ ਹੈ ਸਰ, ਨਗਾੜਾ।
ਡਰਾਈਵਰ।
ਮੇਨ ਤਾਂ ਦੋ ਹੀ ਚੱਲਦੇ ਨੇ। ਤਾਂ ਇਹਦਾ ਨਗਾੜਾ ਹੈ ਕਿ ਡਰੈਵਿਡਾ?
ਨਗਾੜਾ ਇਹਦਾ।
ਨਗਾੜਾ ਸਟਾਈਲ ਹੀ ਹੈ ਸਰ।
ਨਗਾੜਾ
ਦਰਵਿੜਾ ਸਾਊਥ।
ਮਤਲਬ ਟੈਂਪਲ ਕਿਹੜੇ ਸਟਾਈਲ ਦਾ ਹੈ, ਸਟਾਈਲ ਕੀ ਹੈ ਇਹਦਾ, ਤਾਂ ਨਗਾੜਾ। ਹੋਰ ਕੀ ਆ ਸਕਦਾ ਇਹਦੇ ਬਾਰੇ?
ਉਹ ਮੂਰਤੀ ਦਾ।
ਮੂਰਤੀ ਦਾ ਪੱਥਰ ਆ ਸਕਦਾ ਸੀ, ਆ ਆ ਸਕਦਾ।
ਮੂਰਤੀ ਦਾ ਪੱਥਰ
ਮੂਰਤੀ ਬਣਾਈ ਕਿਹਨੇ ਆ ਸਰ?
ਕਿੱਥੋਂ ਲਿਆ?
ਕਿੱਥੋਂ ਆਇਆ ਸੀ?
ਨੇਪਾਲ, ਜਿਹੜਾ ਗੰਡਕ ਨਦੀ, ਉਹ ਆ ਸਕਦਾ।
ਸਮ ਟਾਈਮ ਨੇਪਾਲ
ਗੰਡਕ ਰਿਵਰ ਦਾ।
ਗੰਡਕ ਰਿਵਰ ਤੋਂ ਓਰੀਜਨ ਸੀਗਾ, ਉੱਥੋਂ ਆਈ ਸੀ, ਠੀਕ ਹੈ। ਹੋਰ ਕੀ ਆ ਸਕਦਾ ਇਹਦੇ ਬਾਰੇ?
ਉਹ ਜਿਹੜਾ ਸਟੈਚੂ ਦਾ
ਮੂਰਤੀਕਾਰ ਸਰ,
ਹੈ
ਸਟੈਚੂ ਬਣਾਉਣ ਵਾਲਾ ਸਰ।
ਜਿਹਨੇ ਮੂਰਤੀ ਬਣਾਈ ਹੈ।
ਕੀ ਨਾਮ ਹੈ ਉਹਦਾ?
ਦੇਖਣਾ ਪਊ ਸਰ।
ਹੈ ਉਹ ਬੰਦੇ ਦਾ ਨਾਮ ਵੀ ਕਰ ਲਓ।
ਦੇਖਣਾ ਪਊ ਸਰ।
ਚਲੋ ਦੋ ਹੀ ਨਾਮ ਸੀ ਵੈਸੇ, ਇਹ 'ਚ ਇੱਕ ਉਹ ਤੇ ਇੱਕ ਇਹ।
ਅਰੁਣ ਯੋਗੀਰਾਜ।
ਅਰੁਣ ਯੋਗੀਰਾਜ।
ਹਾਂ, ਉਹਦਾ ਨਾਮ ਹੈਗਾ ਜੀ ਅਰੁਣ ਯੋਗੀ ਰਾਜ। ਅਰੁਣ ਯੋਗੀ ਰਾਜ ਵੀ ਉਹ ਮੂਰਤੀ ਬਣਾਈ ਕਿਵੇਂ ਕਿਹਨੇ ਸੀ, ਤਾਂ ਉਹਦਾ ਨਾਮ ਹੈਗਾ ਅਰੁਣ ਯੋਗੀ ਰਾਜ। ਚਲੋ ਨਗਾਰਾ ਹੋ ਗਿਆ ਜੀ। ਚਲੋ ਬਾਈ ਜਨਵਰੀ ਇੰਪੋਰਟੈਂਟ ਸੀਗਾ। ਹੋਰ ਤੁਹਾਨੂੰ ਕੀ ਲੱਗਦਾ ਵੀ ਜਨਵਰੀ ਦੇ ਵਿੱਚ ਪਿਛਲੀ ਵਾਰ ਕੀ ਖਾਸ ਹੋਇਆ ਸੀ?
ਸਰ, ਇੱਕ ਜਨਵਰੀ।
ਬਹੁਤ ਇੰਪੋਰਟੈਂਟ। ਕੀ ਹੋਇਆ ਸੀ ਜੀ ਇੱਕ ਜਨਵਰੀ ਨੂੰ?
ਐਕਸਰੇ ਪੂਰਾ
ਐਕਸਪੋ ਸੈਟ।
ਹੈ
ਐਕਸਪੋਸੈਟ ਮਿਸ਼ਨ ਐਕਸਪੋਸੈਟ।
ਐਕਸਪੋ ਸੈਟ।
ਹਾਂ, ਐਕਸਪੋਸੈਟ ਸੈਟੇਲਾਈਟ ਲਾਂਚ ਹੋਈ ਸੀ। ਇਹ ਬਹੁਤ ਪੇਪਰਾਂ 'ਚ ਆਈ ਸੀ ਪਿਛਲੀ ਵਾਰ। ਤਾਂ ਇਹਦੇ ਲਈ ਫਿਲਹਾਲ ਇਹ ਸਮਝ ਲਓ ਇਹਦੇ ਬਾਰੇ ਕਿ X-rays polarimeter, X-ray polarimeter, basically X-ray polarimeter ਇਹ ਵਰਡ ਯੂਜ਼ ਹੁੰਦਾ। ਕੁਛ ਨਹੀਂ ਹੈ, ਐਕਸ-ਰੇਜ਼ ਦੀ ਸਟੱਡੀ ਕਰਨ ਦੇ ਲਈ ਇੱਕ ਸੈਟੇਲਾਈਟ ਲਾਂਚ ਹੋਈ ਸੀਗੀ, ਤਾਂ ਉਹਦਾ ਨਾਮ ਸੀਗਾ ਐਕਸਪੋਸੈਟ। ਐਕਸਪੋਸੈਟ ਇੰਪੋਰਟੈਂਟ ਹੈ।
ਇਸ ਸਾਲ ਵੀ ਸਰ ਇੱਕ ਜਨਵਰੀ ਤੇ ਇਸਰੋ ਨੇ ਕੁਝ ਲਾਂਚ ਕਰਿਆ ਸੀ ਸਰ, ਪ੍ਰੋਬਾ ਸੈਟੇਲਾਈਟ।
ਸੌਵੀਂ ਲੈਟਰ ਸੈਟੇਲਾਈਟ।
ਉਹ ਹੰਡਰਡ ਸੈਟੇਲਾਈਟ ਸੀ।
ਹੰਡਰਡ ਦੋ ਸੀਗੀ।
ਹਾਂ ਚਲੋ, ਤਾਂ ਇਹਦੇ ਵਿੱਚ ਕੀ ਹੈਗਾ, ਐਕਸਪੋਸੈਟ ਇੱਕ ਜਨਵਰੀ ਨੂੰ ਹੋਇਆ ਸੀ, ਕਿਸੇ ਕਾਫੀ ਪੇਪਰਾਂ 'ਚ ਆਇਆ ਸੀਗਾ।
ਕੀ ਸੀ ਉਹ?
ਹੋਰ ਜਨਵਰੀ 'ਚ ਹੋਇਆ ਵਾ ਕੁਝ ਪਿਛਲੀ ਵਾਰ, ਰੀਕਾਲ ਕਰਨ ਦੀ ਕੋਸ਼ਿਸ਼ ਕਰਿਆ ਕਰੋ ਬਿਨਾਂ ਨੋਟਸ ਤੋਂ। ਪਿਛਲੀ ਵਾਰ ਜਨਵਰੀ ਦੇ ਵਿੱਚ ਹੋਰ ਕੁਝ ਇੰਪੋਰਟੈਂਟ ਹੋਇਆ ਹੋਵੇ, ਕੁਝ ਯਾਦ ਆ ਰਿਹਾ ਹੋਵੇ।
ਜਨਵਰੀ ਵੈਸੇ ਨਾ ਇੱਕ ਇੰਪੋਰਟੈਂਟ ਹੁੰਦੀਆਂ ਨੇ, ਬਟ ਇਹ ਹੈ ਵੀ ਹੁਣ ਉਹ ਚੀਜ਼ ਆਉਣ ਦੀ ਉਮੀਦ ਕਾਫੀ ਘੱਟ ਹੈ। ਦੇਖੋ, ਜਨਵਰੀ ਦੇ ਵਿੱਚ ਨਾ ਜਿਵੇਂ ਇੱਕ ਨੈਸ਼ਨਲ ਸਾਇੰਸ ਕਾਂਗਰਸ ਹੁੰਦਾ, ਨੈਸ਼ਨਲ ਸਾਇੰਸ ਕਾਂਗਰਸ, ਕਾਂਗਰਸ ਮਤਲਬ ਵੀ ਮੀਟਿੰਗ ਹੁੰਦੀ ਹੈ, ਕਾਨਫਰੰਸ ਹੁੰਦੀ ਹੈ। ਤਾਂ ਨੈਸ਼ਨਲ ਸਾਇੰਸ ਕਾਂਗਰਸ ਪਿਛਲੀ ਵਾਰ ਕਿੱਥੇ ਹੋਇਆ ਸੀ? ਸਿਮਿਲਰਲੀ ਜਨਵਰੀ ਦੇ ਵਿੱਚ ਇੱਕ ਇਸ ਤਰ੍ਹਾਂ ਦੀ ਹੋਰ ਇਵੈਂਟ ਵੀ ਹੁੰਦਾ। ਨੈਸ਼ਨਲ ਸਾਇੰਸ ਕਾਂਗਰਸ ਦੇਖਿਓ ਦੋ ਹਜ਼ਾਰ ਚੌਵੀ ਦੇ ਵਿੱਚ ਕਿੱਥੇ ਹੋਇਆ ਸੀ? ਇੱਕ ਇਵੈਂਟ ਹੋਰ ਵੀ ਹੁੰਦਾ ਇਸ ਤਰ੍ਹਾਂ ਦਾ, ਉਹ ਮੈਨੂੰ ਰੀਕਾਲ ਨਹੀਂ ਹੋ ਪਾ ਰਿਹਾ
L P U.
ਹੈ।
ਦੋ ਹਜ਼ਾਰ ਚੌਵੀ ਵਾਲਾ ਸਰ ਹੋਇਆ ਸੀ ਐਲ ਪੀ ਯੂ।
ਐਲ ਪੀ ਯੂ, ਠੀਕ ਹੈ ਜੀ। ਤਾਂ ਨੈਸ਼ਨਲ ਮੈਨੂੰ ਲੱਗਦਾ ਐਲ ਪੀ ਸ਼ਾਇਦ ਕੈਂਸਲ ਹੋ ਗਿਆ ਸੀ ਬਾਅਦ ਚ।
ਇਸ ਸਾਲ ਤਾਂ ਸਰ ਭੋਪਾਲ ਮੱਧ ਪ੍ਰਦੇਸ਼।
ਹਾਂ, ਇਸ ਵਾਰ ਤਾਂ ਭੋਪਾਲ ਮੱਧ ਪ੍ਰਦੇਸ਼ 'ਚ ਹੈ। ਇਸ ਵਾਰ ਜਿਹੜਾ ਦੋ ਹਜ਼ਾਰ ਪੱਚੀ ਵਾਲਾ ਉਹ ਭੋਪਾਲ ਮੱਧ ਪ੍ਰਦੇਸ਼ ਹੈ। ਪਿਛਲੀ ਵਾਰ ਜਿਹੜਾ ਨੈਸ਼ਨਲ ਸਾਇੰਸ ਕਾਂਗਰਸ ਹੋਇਆ ਸੀ, ਉਹ ਸ਼ਾਇਦ ਐਲਪੀ 'ਚ ਹੋਣ ਦੀ ਗੱਲ ਹੋਈ ਸੀ, ਪਤਾ ਨਹੀਂ।
ਸਰ, ਇਹ I S C ਦਿਖਾ ਰਿਹਾ sir.
Indian science Congress, ਹਾਂ ਹਾਂ, ਉਹੀ ਚੀਜ਼ ਹੈ ਬੇਸਿਕਲੀ।
Indian science.
ਨੈਸ਼ਨਲ ਮਤਲਬ ਇੰਡੀਅਨ ਹੀ ਹੋ ਗਿਆ ਨਾ, ਦੋਨੋਂ ਨਾਮ ਦੇ ਸਕਦੇ ਹੋ। ਚਲੋ, ਇੰਪੋਰਟੈਂਟ ਹੁੰਦਾ ਹੈ। ਤਾਂ ਇਹਦੀ ਲੋਕੇਸ਼ਨ ਆਉਂਦੀ ਹੁੰਦੀ ਹੈ ਪੇਪਰਾਂ ਦੇ ਵਿੱਚ, ਹਰ ਸਾਲ ਜਨਵਰੀ ਵਿੱਚ ਹੀ ਹੁੰਦਾ ਹੁੰਦਾ ਇਹ। ਤਾਂ ਪਿਛਲੀ ਵਾਰ ਐਲਪੀ 'ਚ ਹੋਣ ਦੀ ਗੱਲ ਹੋਈ ਸੀ, ਇਸ ਵਾਰ ਮੱਧ ਪ੍ਰਦੇਸ਼ ਭੋਪਾਲ ਦੇ ਵਿੱਚ। ਹੋਰ ਜਨਵਰੀ ਕੁਝ ਇੰਪੋਰਟੈਂਟ ਹੋਇਆ ਹੋਵੇ ਪਿਛਲੇ ਸਾਲ?
U S Open.
ਹਾਂ, ਓਪਨ ਸਾਰੇ ਵੈਸੇ ਕਰ ਹੀ ਲਈਏ ਆਪਾਂ ਨਾ ਇੱਕ ਵਾਰ ਦੁਬਾਰਾ। ਤਾਂ ਜਨਵਰੀ ਚ ਹੁੰਦਾ ਹੁੰਦਾ Australia open basically.
Padma
Awards ਵੀ ਹੁੰਦੇ ਨੇ, ਬਿਲਕੁਲ ਸਹੀ, ਛੱਬੀ ਜਨਵਰੀ ਤੇ ਅਵਾਰਡ ਦਿੱਤੇ ਜਾਂਦੇ ਆ। ਚਲੋ ਆਪਾਂ ਨਾ ਇੱਕ ਵਾਰ ਇਹ ਕਰ ਲੈਂਦੇ ਆ ਜੀ, ਹੁਣ ਇਹ ਦਿਮਾਗ ਚ ਆਈ ਗਿਆ। ਆਸਟ੍ਰੇਲੀਆ ਓਪਨ, ਇਹ ਤੋਂ ਬਾਅਦ ਹੁੰਦਾ ਹੁੰਦਾ ਚਾਰ ਹੁੰਦੇ ਨੇ, French Open, U S Open, Wimbledon.
French Open, Wimbledon,
ਦੇਖੋ ਇਸੀ ਆਰਡਰ ਦੇ ਵਿੱਚ ਹੁੰਦੇ ਨੇ, ਮਤਲਬ ਸਟਾਰਟਿੰਗ 'ਚ ਸਾਲ ਦੇ ਇਹ ਹੁੰਦਾ, ਫਿਰ ਫ੍ਰੈਂਚ ਓਪਨ ਹੁੰਦਾ, ਫਿਰ ਵਿੰਬਲਡਨ, ਫਿਰ ਯੂ ਐਸ ਓਪਨ ਤੇ ਦੁਬਾਰਾ ਦੋ ਹਜ਼ਾਰ ਪੱਚੀ ਦੇ ਵਿੱਚ ਫਿਰ ਆਸਟ੍ਰੇਲੀਆ ਓਪਨ ਹੋ ਚੁੱਕਿਆ। ਤਾਂ ਅੱਜ ਦੇ ਟਾਈਮ 'ਚ ਜੇ ਤੁਸੀਂ ਪੇਪਰ ਦੇਣ ਜਾ ਰਹੇ ਹੋ ਤਾਂ ਤੁਹਾਨੂੰ ਇਹ ਚਾਰਾਂ ਦੇ ਵਿਨਰਸ ਪਤਾ ਹੋਣੇ ਚਾਹੀਦੇ ਨੇ ਦੋ ਹਜ਼ਾਰ ਚੌਵੀ ਵਾਲੇ, ਤੇ ਇਹਦੇ ਦੋ ਹਜ਼ਾਰ ਪੱਚੀ ਵਾਲੇ ਵੀ ਪਤਾ ਹੋਣੇ ਚਾਹੀਦੇ। ਤਾਂ ਇਹ ਟੇਬਲ ਨੂੰ ਆਪਾਂ ਚੰਗੀ ਤਰ੍ਹਾਂ ਕਰ ਹੀ ਲੈਂਦੇ ਹਾਂ। ਦੇਖੋ, ਸਭ ਤੋਂ ਪਹਿਲਾਂ ਆਪਾਂ ਆਬਵੀਅਸਲੀ ਦੋ ਹਜ਼ਾਰ ਚੌਵੀ ਦੇ ਕਰਦੇ ਹਾਂ। ਦੋ ਹਜ਼ਾਰ ਚੌਵੀ ਦੇ ਵਿੱਚ ਆਸਟ੍ਰੇਲੀਆ ਓਪਨ ਵਿਨਰ ਕੌਣ ਸੀਗਾ ਮੇਲ?
Jannik Sinner.
January
Sinner, ਜੈਨਿਕ ਸਿਨਰ, ਠੀਕ ਹੈ, ਉਹੀ ਸਿਨਰ ਜਿਹੜਾ ਹੁਣ
Italy.
ਬਿਆਨਵੇਂ।
ਬੈਨ ਹੋ ਗਿਆ, ਜੈਨਿਕ ਸਿਨਰ।
ਤਿੰਨ
ਤੇ ਕੁੜੀਆਂ ਚੋਂ
Sabalenka.
Aryna
Aryna Sabalenka, Australia Open Aryna Sabalenka. U S Open ਪੁੱਛੀ ਸੀ ਨਾ ਬਾਈ ਫਰਵਰੀ ਵਾਲੇ ਪੇਪਰ 'ਚ। ਚਲੋ, ਫ੍ਰੈਂਚ ਓਪਨ ਕੌਣ ਜਿੱਤਿਆ ਸੀ ਜੀ?
Carlos
Carlos Alcaraz.
Alcaraz, Carlos, Carlos Alcaraz.
ਸੀ।
ਕਾਰਲੋਸ ਅਲਕਰਾਜ਼ ਜਾਂ ਅਲਕਰਾਜ਼ ਕਾਰਲੋਸ। ਕੁੜੀਆਂ ਚੋਂ ਸੀਗੀ
ਈਗਾ ਸਵੈਟਕ।
ਠੀਕ ਹੈ ਸਰ।
ਈਗਾ ਸਵੈਟੈਕ, ਪੋਲੈਂਡ ਵਾਲੀ ਈਗਾ ਸਵੈਟੈਕ।
ਵਿੰਬਲਡਨ।
ਵਿੰਬਲਡਨ ਫੇਰ ਦੁਬਾਰਾ ਹੀ
ਕਾਰਲੋਸ ਕਾਰਲੋਸ ਜਿੱਤੇ ਜੀ।
ਕਾਰਲੋ।
ਕਾਰਲੋਸ ਅਲਕਰਾਜ਼।
ਕੁੜੀ ਵੀ ਗੇਮ ਸੀਗੀ ਬਾਰ
ਕੁੜੀ ਬਾਰਬੋਰਾ। ਬਾਰਬਰਾ।
ਕੁੜੀ ਸੀਗੀ
ਬਾਰਬੋਆ।
ਬਾਰਬਰਾ ਸਾਈਕੋਵਾ।
ਬਾਰਬਾਰਾ, ਇੱਥੇ ਸੀਗੀ।
ਯੈਸ ਸਰ।
ਹਾਂਜੀ ਹਾਂਜੀ ਇੱਥੇ ਸੀਗੀ। ਉਧਰ ਤਾਂ ਸੇਮ ਹੀ ਸੀਗੇ ਸਰ, ਉਹ ਜੈਨਿਕ ਸਿਨਰ ਤੇ ਉਹੀ ਆਰੀਨਾ ਸਬਲੈਂਕਾ ਹੀ ਸੀ।
ਜੇ ਬਾਹਰ
ਆਸਟ੍ਰੇਲੀਆ ਵਾਲੇ ਤੇ ਯੂ ਐਸ ਵਾਲੇ ਸੇਮ ਹੀ ਸੀਗੇ।
ਹਾਂਜੀ।
ਠੀਕ ਹੈ, ਤਾਂ ਦੇਖੋ, ਜੇ ਤੁਹਾਨੂੰ ਇਹ ਪਤਾ ਹੈ ਵੀ ਆਰਡਰ 'ਚ ਕਿਵੇਂ ਕਿਵੇਂ ਹੁੰਦੇ ਆ, ਤਾਂ ਥੋੜਾ ਜਿਹਾ ਇਹ ਫਾਇਦਾ ਹੋ ਸਕਦਾ ਹੈ ਵੀ ਪਹਿਲਾਂ ਵੀ ਉਹੀ ਦੋ ਬੰਦੇ ਨੇ, ਲਾਸਟ ਵੀ ਉਹੀ ਦੋ ਬੰਦੇ ਨੇ। ਮਤਲਬ ਇੱਥੇ ਵੀ ਜੈਨਿਕ ਸਿਨਰ ਹੈ, ਇੱਥੇ ਵੀ ਜੈਨਿਕ ਸਿਨਰ ਹੈ। ਹੁਣ ਜੇ ਵਿੱਚ ਵਾਲੇ ਦੋ ਦੇਖੋ, ਇੱਥੇ ਵੀ ਕਾਰਲੋਸ ਅਲਕਰਾਜ਼ ਹੈ, ਇੱਥੇ ਵੀ ਕਾਰਲੋਸ ਅਲਕਰਾਜ਼ ਹੈ। ਇਹ ਦੋਨੋਂ ਤਾਂ ਸੇਮ ਹੀ ਨੇ, ਅਰੀਅੰਕਾ ਸਬਾਲੰਕਾ, ਅਰੀਅੰਕਾ ਸਬਾਲੰਕਾ
ਟੈਨਿਸ ਦੇ ਪਲੇਅਰ ਵੀ ਆਹੀ ਦੋਨੋਂ ਰਹੇ ਨੇ ਸਰ ਦੋ ਹਜ਼ਾਰ ਚੌਵੀ ਦੇ ਬੈਸਟ।
ਹੈ। ਆਹ ਦੋਨੋਂ ਹੂੰ ਬੈਸਟ ਟੈਨਿਸ ਦੇ ਪਲੇਅਰ ਵੀ ਦੋਨੋਂ ਨੇ।
ਹਾਂਜੀ ਆਹੀ।
ਉਸ ਤੋਂ ਬਾਅਦ ਇਹ ਥੋੜਾ ਜਿਹਾ ਧਿਆਨ ਨਾਲ ਦੇਖਿਓ, ਇਹ ਥੋੜਾ ਜਿਹਾ ਡਿਫਰੈਂਟ ਨੇਮ ਆ ਗਿਆ, ਤਾਂ ਈਗਾ ਸਵੇਟੈਕ ਤੇ ਬਾਰਬਰਾ। ਠੀਕ ਹੈ, ਤਾਂ ਦੇਖੋ ਆਸਟ੍ਰੇਲੀਆ ਓਪਨ, ਜਿਵੇਂ ਹੁਣ ਯੂ ਐਸ ਓਪਨ ਇੱਕਦਮ ਆ ਗਿਆ ਪੇਪਰ 'ਚ, ਤਾਂ ਕਨਫਿਊਜ਼ਨ ਹੋ ਜਾਂਦੀ ਹੈ। ਉਹਨਾਂ ਨੇ ਪੁੱਛਣਾ ਯੂ ਐਸ ਓਪਨ ਕੁੜੀਆਂ 'ਚੋਂ ਕੌਣ ਜਿੱਤਿਆ, ਤਾਂ ਨਹੀਂ ਯਾਦ ਆਉਂਦਾ, ਡਾਊਟ ਆ ਜਾਂਦਾ। ਚਲੋ ਯਾਦ ਤਾਂ ਆ ਜਾਂਦਾ, ਡਾਊਟ ਆ ਜਾਂਦਾ। ਤਾਂ ਉਹਨੂੰ ਇੱਕ ਆਰਡਰ 'ਚ ਪੜ੍ਹ ਲਓ। ਹੁਣ ਆਪਾਂ ਨੂੰ ਇਹ ਚੀਜ਼ ਪਤਾ ਹੋਣੀ ਚਾਹੀਦੀ ਹੈ ਵੀ ਆਰਡਰ 'ਚ ਇਸੇ ਤਰ੍ਹਾਂ ਟੂਰਨਾਮੈਂਟ ਹੁੰਦਾ। ਇਹ ਆਸਟ੍ਰੇਲੀਆ, ਫਿਰ ਫ੍ਰੈਂਚ, ਫਿਰ ਵਿੰਬਲਡਨ, ਫਿਰ ਯੂ ਐਸ ਓਪਨ। ਤਾਂ ਇਹ ਚੀਜ਼ ਪਤਾ ਹੋਣੀ ਚਾਹੀਦੀ ਹੈ ਕਿਉਂਕਿ ਹਰ ਸਾਲ ਇਸੇ ਤਰ੍ਹਾਂ ਹੁੰਦੇ ਨੇ। ਤਾਂ ਹੁਣ ਆਪਾਂ ਨੂੰ ਇਹ ਚੀਜ਼ ਪਤਾ ਲੱਗ ਗਈ ਵੀ ਜੋ ਪਹਿਲੇ ਤੇ ਸੀ ਉਹੀ ਲਾਸਟ ਤੇ ਹੈ। ਇੱਧਰ ਦੋਨੋਂ ਮੁੰਡੇ ਸੇਮ ਨੇ, ਇੱਥੇ ਬਾਰਬਾਰਾ ਤੇ ਈਗਾ ਸਵੈਟੈਕ ਹੈ। ਤਾਂ ਇਹ ਚੀਜ਼ ਥੋੜੀ ਧਿਆਨ ਚ ਰੱਖਿਓ। ਚਲੋ, ਹੁਣ ਇਹ ਦੁਬਾਰਾ ਹੋ ਚੁੱਕੇ ਨੇ, ਤਾਂ ਆਸਟ੍ਰੇਲੀਆ ਓਪਨ ਦੋ ਹਜ਼ਾਰ ਪੱਚੀ ਦਾ ਵਿਨਰ ਕੌਣ ਹੈ ਜੀ?
ਜੈਨਿਕ Sinner.
Jannik Sinner.
ਜੈਨਿਕ ਸਿਨਰ। ਕੁੜੀਆਂ ਚੋਂ
M Keys.
Keys. ਮੈਰੀ
ਮੈਡੀ Madison
Medicine.
Madison Keys.
Medicine.
Madison Keys, ਬਸ। ਠੀਕ ਹੈ, ਤਾਂ ਇਹ ਚੀਜ਼ ਥੋੜੀ ਜਿਹੀ ਧਿਆਨ 'ਚ ਰੱਖਣੀ ਹੈ ਵੀ ਇੱਥੇ ਹੁੰਦਾ ਆਸਟ੍ਰੇਲੀਆ ਓਪਨ, ਇੱਥੇ ਹੁੰਦਾ U S Open, Wimbledon, French Open, ਵੀ ਇਸ ਆਰਡਰ ਦੇ ਵਿੱਚ ਹੁੰਦੇ ਨੇ। ਤਾਂ ਇਹਨਾਂ ਦੋਨਾਂ ਦਾ ਸਿਸਟਮ ਸੇਮ ਸੀਗਾ, ਇਹਨਾਂ ਦੋ ਮੁੰਡਿਆਂ ਦਾ ਸੇਮ ਸੀ, ਇੱਥੇ ਬਾਰਬਾਰਾ ਸੀ ਤੇ ਇੱਥੇ ਈਗਾ ਸਵੈਟੈਕ ਸੀ। ਤਾਂ ਉਹ ਥੋੜੀ ਜਿਹੀ ਮਾਈਂਡ ਮੈਪਿੰਗ ਕਰ ਲਿਆ ਕਰੋ, ਅਦਰਵਾਈਜ਼ ਕੀ ਹੋਊਗਾ, ਕਨਫਿਊਜ਼ਨ ਹੋਏਗੀ। ਨੋ ਡਾਊਟ ਨਾਮ ਤੁਸੀਂ ਸਾਰੇ ਪੜ੍ਹੇ ਹੋਣਗੇ ਜੋ ਵੀ ਆਪਸ਼ਨ 'ਚ ਹੋਏਗਾ, ਤਾਂ ਉਹ ਕਲੈਰਿਟੀ ਦੇਣ ਦੇ ਲਈ ਥੋੜਾ ਜਿਹਾ ਟਾਈਮ ਦੇਣਾ ਪੈਂਦਾ ਹੈ। ਟਾਈਮ ਲਾ ਕੇ ਸਟੱਡੀ ਕਰੋ, ਪਰ ਇੱਕ ਟਾਈਮ ਕਰੋ। ਚਲੋ, ਉਸ ਤੋਂ ਬਾਅਦ ਕੀ ਪਿਛਲੀ ਵਾਰ ਮੁਹੰਮਦ ਸ਼ਾਮੀ ਨੂੰ ਅਵਾਰਡ ਮਿਲਿਆ ਸੀ?
Yes.
Yes.
ਕਾਹਦਾ?
ਵਰਲਡ ਕੱਪ ਦੇ ਵਿੱਚ ਸਰ ਮੈਨ ਆਫ ਦਾ।
ਨਹੀਂ, ਛੱਬੀ ਜਨਵਰੀ ਤੇ, ਛੱਬੀ ਜਨਵਰੀ ਤੇ।
Arjun award.
ਛੱਬੀ ਜਨਵਰੀ ਦੇ ਉੱਤੇ ਮੁਹੰਮਦ ਸ਼ਮੀ ਮਿਲਿਆ ਸੀ ਸਰ।
ਪਿਛਲੀ ਵਾਰ ਛੱਬੀ ਜਨਵਰੀ ਤੇ ਮੁਹੰਮਦ ਸ਼ਾਮੀ ਨੂੰ ਕਿਹੜਾ ਅਵਾਰਡ ਮਿਲਿਆ ਸੀ?
ਪਦਮ ਸ਼੍ਰੀ।
ਹੈ,
ਥਰਡ ਅਵਾਰਡ ਮਿਲਿਆ ਸੀ, ਥਰਡ ਅਵਾਰਡ Padma Bhushan.
Padam Shri.
Padma Vibhushan.
Padam Shri.
Padma Bhushan.
Padam.
Padma Shri.
Arjun award ਮਿਲਿਆ ਸੀ।
Arjun award.
ਇੱਕ ਸੌ ਇੱਕ ਸੌ ਬੱਤੀ ਸੀਗਾ ਟੋਟਲ।
ਸਰ, ਉਸ ਅਰਜੁਨ ਅਵਾਰਡ ਵੀ ਮਿਲਿਆ ਸੀ ਇਹਨੂੰ।
ਅਰਜੁਨਾ ਅਵਾਰਡ ਮਿਲਿਆ ਸੀ। ਐਟਲੀਸਟ ਮੁਹੰਮਦ ਸ਼ਾਮੀ ਤਾਂ ਯਾਦ ਰੱਖ ਲਓ ਨਾ। ਤਾਂ ਮੁਹੰਮਦ ਸ਼ਾਮੀ ਨੂੰ ਪਿਛਲੀ ਵਾਰ ਵਰਲਡ ਕੱਪ ਸੀਗਾ ਨਾ, ਉਸ ਤੋਂ ਪਹਿਲਾਂ ਤਾਂ ਵੈਸੇ ਵੀ ਬਹੁਤ ਜ਼ਿਆਦਾ ਨਿਊਜ਼ 'ਚ ਸੀਗਾ, ਇਹ ਗਾਹ ਪਾਇਆ ਸੀ ਇਹਨੇ। ਚਲੋ, ਤਾਂ ਅਰਜੁਨਾ ਅਵਾਰਡ ਮਿਲਿਆ ਸੀਗਾ ਮੁਹੰਮਦ ਸ਼ਾਮੀ ਨੂੰ, ਯਾਦ ਰੱਖ ਲਿਓ। ਹੋਰ ਜਨਵਰੀ ਕੁਝ ਹੋਇਆ ਹੋਵੇ ਪਿਛਲੀ ਵਾਰ, ਕੋਈ ਚੀਜ਼ ਮੈਂ ਮਿਸ ਕਰ ਰਿਹਾ ਹੋਵਾਂ?
ਇਹਦੇ ਨਾਲ ਸਰ ਇੱਕ ਆਰਚਰੀ ਦੀ ਪਲੇਅਰ ਬਹੁਤ ਫੇਮਸ ਹੋਈ, ਸ਼ੀਤਲ ਦੇਵੀ।
ਸ਼ੀਤਲ ਦੇਵੀ ਕਹਿ ਸਕਦੇ ਹੋ, ਵੈਸੇ ਕਰ ਲਓ, ਸਮਟਾਈਮਸ ਆ ਸਕਦਾ ਵੀ Sheetal Devi is associated to which sports? ਤਾਂ ਉਹ ਬੇਸਿਕਲੀ ਪੈਰਾ ਪੈਰਾ ਐਥਲੀਟ ਸੀਗੀ, ਤਾਂ ਪੈਰਾ ਮਤਲਬ ਡਿਸੇਬਲਡ ਸੀਗੀ ਤੇ ਉਹ ਆਰਚਰੀ ਵਾਲੀ ਸੀ, ਤਾਂ ਇਹ ਕਾਫੀ ਜ਼ਿਆਦਾ ਨਿਊਜ਼ 'ਚ ਸੀਗੀ। ਕੁਐਸਚਨਸ ਇਸੀ ਤਰ੍ਹਾਂ ਆ ਰਹੇ ਆ ਸਪੋਰਟਸ ਦੇ ਪੀ ਟ੍ਰਿਪਲ ਐਸ ਦੇ ਪੇਪਰਾਂ 'ਚ। ਜਿਵੇਂ ਮੰਨੂ ਭਾਕਰ ਆਈ ਸੀ, ਇਹਦੇ 'ਚ ਕੌਣ ਆਇਆ ਸੀ? ਨਹੀਂ, ਸ਼ੂਟਿੰਗ ਵਾਲਾ ਕੌਣ ਆਇਆ ਇਹਦੇ 'ਚ ਬਾਈ ਫਰਵਰੀ ਵਾਲੇ ਪੇਪਰ 'ਚ? Sarabjot Singh.
Sarabjot Singh.
Sarabjot Singh associated to which sports? ਤਾਂ ਡਾਇਰੈਕਟ ਕੁਐਸਚਨ ਆਇਆ ਸੀਗਾ, ਸ਼ੂਟਿੰਗ ਆਨਸਰ ਆ ਉਹਦਾ, ਧਿਆਨ ਰੱਖਿਓ। ਚਲੋ, ਤਾਂ ਜਨਵਰੀ ਦੇ ਵਿੱਚ ਬਸ ਇਹੀ ਹੋਇਆ ਸੀਗਾ, ਮੈਨੂੰ ਲੱਗਦਾ ਨਹੀਂ ਹੋਰ ਕੁਝ ਖਾਸ ਹੋਇਆ ਹੋਊ, ਨਹੀਂ ਤਾਂ ਲੇਟਰ ਔਨ ਕਰ ਲਾਂਗੇ। ਹੁਣ ਗੱਲ ਹੈਗੀ ਆ ਫੈਬਰਰੀ। ਫੈਬਰਰੀ ਦੋ ਹਜ਼ਾਰ ਚੌਵੀ ਦੇ ਵਿੱਚ ਤੁਹਾਨੂੰ ਕੀ ਕੀ ਯਾਦ ਹੈ, ਕੀ ਕੀ ਹੋਇਆ ਸੀ? ਪਹਿਲੀ ਗੱਲ ਤਾਂ ਹੋਈ ਡੇ। ਮੰਨ ਲਓ ਦੋ ਫਰਵਰੀ ਵੈਟਲੈਂਡ ਡੇ ਹੁੰਦਾ, ਚਾਰ ਫਰਵਰੀ close the care gap, close the care gap ਮਤਲਬ world cancer day. Then ਅਠਾਈ ਫਰਵਰੀ National Science Day, National Science Day. ਚਲੋ, ਤਿੰਨ ਤਾਂ ਡੇ ਇੰਪੋਰਟੈਂਟ ਹੁੰਦੇ ਨੇ। ਵੈਸੇ ਇੱਕੀ ਫਰਵਰੀ ਵੀ ਹੁੰਦਾ international mother language day.
Children cancer day ਵੀ ਹੁੰਦਾ।
ਉਸ ਤੋਂ ਬਾਅਦ ਫੈਬਰਰੀ ਦੇ ਵਿੱਚ ਹੋਰ ਕੋਈ ਇਵੈਂਟ ਯਾਦ ਆ ਰਿਹਾ ਹੋਵੇ?
ਬਰੇਲ ਡੇ ਵੀ ਹੁੰਦਾ ਨਾ ਸਰ?
ਚਾਰ ਜਨਵਰੀ ਇੰਟਰਨੈਸ਼ਨਲ ਬ੍ਰੇਲ ਡੇ। ਆਪਣਾ ਕੁਛ ਯਾਦ ਆ ਰਿਹਾ ਹੋਵੇ ਫੈਬਰਰੀ ਦੇ ਵਿੱਚ ਖਾਸ ਹੋਇਆ ਹੋਵੇ? ਕੋਈ ਸੈਟੇਲਾਈਟ ਤਾਂ ਲਾਂਚ ਨਹੀਂ ਹੋਈ, ਕੋਈ ਵਰਲਡ ਕੱਪ ਵੀ ਨਹੀਂ ਹੋਇਆ, ਕੋਈ ਟੂਰਨਾਮੈਂਟ ਵੀ ਨਹੀਂ ਜਿੱਤੇ ਆਪਾਂ, ਕੋਈ ਗਵਰਨਮੈਂਟ ਸਕੀਮ ਵੀ ਨਹੀਂ ਲਾਂਚ ਹੋਈ ਸੀ। ਬਜਟ ਦੇ ਵਿੱਚ ਕਾਫੀ ਕੁਝ ਖਾਸ ਹੋਇਆ ਸੀ ਨਾ ਸੱਚ, ਫਰਵਰੀ 'ਚ ਬਜਟ ਆਉਂਦਾ ਹੁੰਦਾ।
ਬਜਟ ਦੇ ਵਿੱਚ ਸਰ ਇੱਕ ਤਾਂ ਬਿਹਾਰ।
ਬਜਟ ਦੇ ਵਿੱਚ, ਹਾਂ, ਬਜਟ ਇੰਪੋਰਟੈਂਟ ਸੀਗਾ।
ਡਿਫੈਂਸ ਨੂੰ ਸਭ ਤੋਂ ਵੱਧ।
ਹੂੰ ਬਜਟ ਦੇ ਵਿੱਚ ਆਪਾਂ ਇਹ ਪੜਿਆ ਸੀਗਾ ਵੀ ਬਿਹਾਰ ਤੇ ਤੇਲੰਗਾਨਾ ਇਹ ਬਹੁਤ ਜ਼ਿਆਦਾ ਨਿਊਜ਼ 'ਚ ਰਹੇ ਸੀਗੇ, ਤਾਂ ਬਿਹਾਰ ਤੇ ਤੇਲੰਗਾਨਾ ਨੂੰ ਖਾਸ ਸਪੋਰਟ ਮਿਲੀ ਸੀ, ਖਾਸ ਬਜਟ ਇਹਨਾਂ ਲਈ ਪੇਸ਼ ਹੋਇਆ ਸੀਗਾ।
ਇੱਕ ਉਹ ਬਿਹਾਰ ਦੇ ਬੜੇ।
ਠੀਕ ਹੈ, ਯਾਦ ਰੱਖਿਓ ਕਿਹੜੀਆਂ ਦੋ ਪਾਰਟਿਕੂਲਰ ਸਟੇਟਸ ਨੂੰ ਸਪੈਸ਼ਲ ਉਹ ਦਿੱਤੇ ਗਏ ਸੀਗੇ ਫੰਡਸ, ਤਾਂ ਉਹ ਬਿਹਾਰ ਤੇ ਤੇਲੰਗਾਨਾ। ਬਜਟ ਦੇ ਵਿੱਚ ਜਿਹੜਾ ਹੈਗਾ ਪਿਛਲੀ ਵਾਰ ਹੋਰ ਕੁਝ ਖਾਸ ਅਨਾਉਂਸ ਹੋਇਆ ਹੋਵੇ?
ਡਿਫੈਂਸ ਨੂੰ ਸਭ ਤੋਂ ਵੱਧ ਦਿੰਦੇ ਸੀ।
ਠੀਕ ਹੈ, ਹੋਰ ਕੋਈ ਗਵਰਨਮੈਂਟ ਸਕੀਮ ਨਵੀਂ?
ਮਨਰੇਗਾ ਤੱਕ ਘਟਾਈ ਗਈ ਸੀ।
ਹੂੰ
ਮਨਰੇਗਾ ਤੇ ਘਟਾਏ ਗਏ ਸੀ ਸਰ ਪੈਸੇ। ਉਹ ਪਤਾ।
ਹੋਰ ਉਹ ਪਿਛਲੀ ਵਾਰ ਨਾ ਬਜਟ ਦੀ ਦੇਖੋ, ਇਹਦੇ ਵਿੱਚ ਕੁਐਸਚਨ ਆਇਆ ਸੀਗਾ ਜੀ, ਐਨਐਸਓ ਨੇ ਇਕਨੋਮਿਕ ਕਿੰਨਾ ਕਿਹਾ ਵੀ ਛੇ ਪੁਆਇੰਟ ਤਿੰਨ। ਇਹ ਕੁਐਸਚਨ ਆਇਆ ਸੀਗਾ ਫਰਵਰੀ ਵਾਲੇ ਪੇਪਰ 'ਚ, ਬਾਈ ਫਰਵਰੀ, ਵੀ ਐਨਐਸ ਐਨਐਸਓ ਨੇ ਇਕਨੋਮਿਕ ਗਰੋਥ ਕਿੰਨੀ ਪ੍ਰੈਡਿਕਟ ਕੀਤੀ ਹੈ ਜਾਂ ਦੱਸੀ ਹੈ, ਜਾਂ ਅਕੋਰਡਿੰਗ ਟੂ ਐਨਐਸਓ ਕਿੰਨੀ ਇਕਨੋਮਿਕ ਗਰੋਥ ਹੈ। ਤਾਂ ਛੇ ਪੁਆਇੰਟ ਤਿੰਨ ਆਨਸਰ ਹੈ।
Sir, eight point two.
ਹੈ
Eight point two.
ਅੱਠ ਪੁਆਇੰਟ ਦੋ ਸੀ
ਨਹੀਂ ਨਹੀਂ, ਹੰਡਰਡ ਪਰਸੈਂਟ।
ਨਹੀਂ ਸਰ, ਇਹੀ ਉਹ ਕੁਛ ਹੋਰ ਸੀਗਾ, ਅੱਠ ਪੁਆਇੰਟ ਦੋ ਵਾਲਾ ਤਾਂ ਗਰੋਥ।
ਹੈ। ਹੂੰ ਹੂੰ ਚਲੋ, ਹੁਣ ਇਸ ਤੋਂ ਬਾਅਦ ਹੈਗਾ ਜੀ then next question, Bihar Telangana ਨੂੰ ਦਿੱਤੀ ਸੀ। ਇੱਕ ਹੋਰ ਚੀਜ਼ ਯਾਦ ਰੱਖਿਓ, ਮੈਨੂੰ ਲੱਗਦਾ ਪਿਛਲੀ ਵਾਰ ਹੀ ਬਜਟ 'ਚ ਕਿਹਾ ਸੀ ਨਾ ਜਿਹੜੀ ਉਹ ਸਾਢੇ ਸੱਤ ਪਰਸੈਂਟ ਵਾਲਾ,
Sir, eight point two ਹੀ ਹੈ ਗਰੋਥ ਰੇਟ ਇਕਨੋਮਿਕ, ਜਿਹੜਾ ਬਾਈ ਫਰਵਰੀ ਨੂੰ।
ਅੱਠ ਪੁਆਇੰਟ ਦੋ ਸੀਗਾ ਐਨਐਸਓ ਦੇ ਅਕੋਰਡਿੰਗ। ਕੀ ਕੀ ਆਪਸ਼ਨ
ਹਾਂਜੀ ਸਰ, ਸਿਕਸ ਆਪਸ਼ਨ ਨਹੀਂ, ਸਿਕਸ ਪੁਆਇੰਟ ਸੈਵਨ ਪੁਆਇੰਟ ਨਾਈਨ।
ਆਪਸ਼ਨ ਦਾ ਹੈ, ਕੀ ਕੀ ਸੀਗਾ? ਫਿਰ ਅੱਠ ਪੁਆਇੰਟ ਦੋ ਹੀ ਹੋਏਗਾ, ਮੈਂ ਕੁਐਸਚਨ ਕੋਈ ਗਲਤ ਹੋ ਕਰ ਗਿਆ। According to the N S O, what was the growth rate of Indian economy in ਦੋ ਹਜ਼ਾਰ ਤੇਈ ਚੌਵੀ?
ਹੂੰ ਇਹ ਕੁਐਸਚਨ ਸੀਗਾ।
ਠੀਕ ਹੈ, ਹੁਣ ਇਹਦਾ ਆਨਸਰ ਅੱਠ ਪੁਆਇੰਟ ਦੋ ਹੀ ਹੈ ਫਾਈਨਲ। ਓਕੇ, ਚਲੋ, ਉਹਦਾ ਵੈਸੇ ਇੱਕ ਐਗਜ਼ਾਮਪਲ ਦਿੱਤੀ ਸੀ ਵੀ ਇਸ ਤਰ੍ਹਾਂ ਦਾ ਵੀ ਕੁਐਸਚਨ ਇਹਨਾਂ ਨੇ ਪਾਇਆ ਹੋਇਆ ਬੇਸਿਕਲੀ। ਹੁਣ ਉਸ ਤੋਂ ਬਾਅਦ ਮੇਨ ਹੈਗਾ ਵੀ ਜਿਹੜਾ ਉਹਨਾਂ ਨੇ ਪਿਛਲੀ ਵਾਰ ਬਜਟ ਦੇ ਵਿੱਚ ਇੱਕ ਸਕੀਮ ਦੀ ਗੱਲ ਕੀਤੀ ਸੀ ਫॉर ਵਿਮਨ, ਵੀ ਦੋ ਸਾਲ ਦੇ ਲਈ ਤੁਸੀਂ ਆਪਣਾ ਪੈਸਾ ਜਮ੍ਹਾਂ ਕਰਵਾ ਸਕਦੇ ਹੋ। ਤਾਂ ਹੁਣ ਇੱਥੇ ਮੈਨੂੰ ਡਾਊਟ ਆ ਰਿਹਾ ਵੀ ਇਹ ਦੋ ਹਜ਼ਾਰ ਚੌਵੀ ਦੇ ਬਜਟ 'ਚ ਕੀਤੀ ਸੀ ਕਿ ਤੇਈ ਦੇ, ਵੀ ਦੋ ਸਾਲ ਤੱਕ ਤੁਸੀਂ ਮੈਕਸਿਮਮ ਦੋ ਲੱਖ
ਉਹ ਤਾਂ ਸਰ ਤੇਈ ਦਾ ਸੀਗਾ ਜੀ, ਤੇਈ ਦਾ ਸਰ,
ਇਹ ਦੋ ਹਜ਼ਾਰ ਤੇਈ ਦਾ ਹੈ ਸਰ।
ਹਨਾ,
ਤੇਈ ਦੀ ਨਿਊਜ਼ ਆ ਜੀ।
ਸੈਵਨ ਪੁਆਇੰਟ ਪੰਜ ਇੰਟਰਸਟ ਦੇਣਾ ਹੈ ਉਹਨਾਂ ਨੂੰ।
ਸਾਢੇ ਸੱਤ ਪਰਸੈਂਟ।
ਉਹ ਚੀਜ਼ ਹੈ,
ਉਹ ਤਾਂ ਦੋ ਲੱਖ ਰੁਪਏ ਰੱਖਣਾ ਜੀ ਵਿੱਚ, ਉਹ ਤਾਂ
ਹੂੰ
ਪੁਰਾਣਾ ਹੈ।
ਤੇਈ ਵਾਲੀ ਉਹ।
ਹੋਰ ਕੁਝ ਯਾਦ ਆ ਰਿਹਾ ਹੋਵੇ ਜੀ ਫੈਬਰੂਅਰੀ ਦੇ ਵਿੱਚ?
ਇੱਕ ਸਟੇਟ ਆਈਕਨ ਸਰ ਉਹ ਕਰਿਆ ਸੀਗਾ ਉਹਨਾਂ ਨੇ ਸ਼ੁਭਮਨ ਗਿੱਲ ਦਾ।
ਸ਼ੁਭਮਨ ਗਿੱਲ ਸਟੇਟ ਆਈਕਨ
ਹਾਂਜੀ, ਇਲੈਕਸ਼ਨ ਕਮਿਸ਼ਨ ਨੇ ਕਰਿਆ ਸੀਗਾ।
ਪੰਜਾਬ। ਹੁਣ ਇਹ ਵੀ ਡਾਊਟ ਹੈ ਵੀ ਤੇਈ ਦੀ ਹੈ, ਚੌਵੀ ਦੀ ਹੈ।
ਚੌਵੀ ਦੀ ਆ ਸਰ ਇਹ।
ਚਲੋ, ਸ਼ੁਭਮਨ ਗਿੱਲ ਨੂੰ ਜਿਹੜਾ ਹੈਗਾ, ਸ਼ੁਭਮਨ ਗਿੱਲ ਸਟੇਟ ਆਈਕਨ ਸੀਗਾ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਦੁਆਰਾ ਸ਼ੁਭਮਨ ਗਿੱਲ ਨੂੰ ਕੀਤਾ ਗਿਆ ਸੀ। ਹੋਰ ਕੁਝ ਯਾਦ ਆ ਰਿਹਾ ਹੋਵੇ ਤਾਂ ਬੇਸਿਕਲੀ ਜੀ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਇਹ ਵੀ ਇੱਕ ਮੈਥਡ ਹੈਗਾ ਜਿਹੜਾ ਤੁਹਾਨੂੰ ਕਰਨਾ ਚਾਹੀਦਾ। ਇਹਦੇ ਨਾਲ ਤੁਹਾਡੀ ਰੀਕਾਲਿੰਗ ਪਾਵਰ ਹੋਰ ਇੰਪਰੂਵ ਹੁੰਦੀ ਹੈ, ਕਿਉਂਕਿ current affairs ਇਸ ਟਾਈਮ ਤੇ ਬਹੁਤ ਵੱਡਾ ਇਸ਼ੂ ਬਣਿਆ ਹੋਇਆ। current affairs ਬੱਚਾ ਅੱਜ ਦਾ ਬਹੁਤ ਪੜ੍ਹ ਰਿਹਾ, ਬਹੁਤ ਰੈਂਡਮ current affairs ਪੜ੍ਹ ਰਿਹਾ, ਡਿਫਰੈਂਟ ਡਿਫਰੈਂਟ ਸੋਰਸਿਸ ਤੋਂ ਪੜ੍ਹ ਰਿਹਾ, ਬਟ ਪ੍ਰੋਬਲਮ ਇਹੀ ਹੈ ਕਿ ਸਿਰਫ ਉਹ ਪੜ੍ਹ ਰਿਹਾ, ਜਾਂ ਤਾਂ ਉਹ ਵੀਡੀਓ ਸੁਣ ਰਿਹਾ ਜਾਂ ਪੜ੍ਹ ਰਿਹਾ, ਰੀਕਾਲ ਨਹੀਂ ਕਰ ਰਿਹਾ।
ਨੋ ਡਾਊਟ ਜੀ, ਮੈਂ ਵੀ ਮੰਨਦਾ ਕਿ current affairs ਬਹੁਤ ਪੜ੍ਹਨੇ ਪੈਣਗੇ, ਪਰ ਜਦ ਤੱਕ ਤੁਸੀਂ ਰੀਕਾਲ ਨਹੀਂ ਕਰੋਗੇ, ਟੈਸਟਿੰਗ ਨਹੀਂ ਕਰੋਗੇ, ਬੈਨੀਫਿਟ ਨਹੀਂ ਹੋਏਗਾ। ਸਾਰੀ ਗੇਮ ਹੀ current affairs ਦੀ ਹੈ, ਸਪੈਸ਼ਲੀ ਤਾਂ ਉਹ ਪੱਚੀ ਨੰਬਰ ਦਾ ਹੁੰਦਾ। ਤਾਂ ਉਮੀਦ ਹੈ ਜੀ LABOUR INSPECTOR ਦੇ ਵਿੱਚ ਵੀ। ਹੁਣ ਮੈਨੂੰ ਦੇਖੋ ਇਹ ਚੀਜ਼ ਨਾ ਸਮਝ ਨਹੀਂ ਆਈ, ਮੈਂ ਉਹ ਪੇਪਰ ਦਾ ਕੱਲ ਪੜ੍ਹ ਰਿਹਾ ਸੀਗਾ ਵੀ ਪੈਟਰਨ ਸੀਗਾ ਵੀ ਚਾਲੀ ਕੁਐਸਚਨ, ਦਸ ਕੁਐਸਚਨ current affairs, ਮਤਲਬ current ਅਫੇਅਰ ਵੀ ਨਹੀਂ ਕਹਾਂਗੇ, current affair of national importance ਕਹਿ ਸਕਦੇ ਹਾਂ, ਚਲੋ ਬਾਕੀ ਕੁਝ ਸੀਗਾ ਨਹੀਂ। ਬਟ ਇਸ ਹੁਣ ਪੇਪਰ ਦੇ ਵਿੱਚ current ਅਫੇਅਰ ਟੋਟਲ ਦੇਖੋ
ਸਾਰੇ current affair ਹੀ ਹੈ ਸਰ, ਸਟੈਟਿਕ ਕਿੰਨਾ ਕੁ
current ਅਫੇਅਰ ਹੀ ਨੇ ਸਰ।
ਵੀ ਇਹ ਤਾਂ ਮਜ਼ਾਕ ਹੀ ਹੈ ਫਿਰ ਜੇ ਦੇਖਿਆ ਜਾਵੇ ਵੀ ਇਹ ਕੀ ਕੁਐਸਚਨ ਪਾਤੇ ਉਹਨਾਂ ਨੇ, ਸਾਰੀ current ਅਫੇਅਰ ਪਾਤੇ, ਵੀ ਪਾਣੇ ਚਾਹੀਦੇ ਸੀ ਮੈਕਸਿਮਮ ਦਸ, ਪਾਤੇ ਵੀਹ ਤੋਂ ਵੀ ਜ਼ਿਆਦਾ, ਤੇ ਪਾਏ ਵੀ ਉਹਨਾਂ ਨੇ ਜਨਵਰੀ ਦੋ ਹਜ਼ਾਰ ਚੌਵੀ ਤੋਂ ਹੋਏ ਨੇ।
ਆਇਆ? ਔਰ ਪਤਾ ਨਹੀਂ ਕਿੱਥੋਂ।
ਤਾਂ LABOUR INSPECTOR ਦੇ ਵਿੱਚ ਵੀ ਸੇਮ ਚੀਜ਼ ਐਕਸਪੈਕਟ ਕੀਤੀ ਜਾ ਸਕਦੀ ਹੈ। ਦੇਖੋ ਹੋ ਇਹ ਵੀ ਸਕਦਾ ਵੀ ਛੇ ਸੱਤ ਹੀ ਆਣ, current ਅਫੇਅਰ ਤਾਂ ਆਣਗੇ ਹੀ ਆਣਗੇ, ਪਰ ਤੁਹਾਡੀ ਪ੍ਰੈਪਰੇਸ਼ਨ ਇਸ ਤਰ੍ਹਾਂ ਹੋਣੀ ਚਾਹੀਦੀ ਹੈ ਵੀ current ਅਫੇਅਰ ਨਹੀਂ ਤੁਹਾਡੇ ਰਹਿਣੇ ਚਾਹੀਦੇ। ਤਾਂ ਮੈਂ ਤਾਂ ਬੱਚਿਆਂ ਨੂੰ ਹੁਣ ਇਹੀ ਕਹਿ ਰਿਹਾ ਵੀ ਤਿੰਨ ਚਾਰ ਤਰੀਕ ਤੱਕ ਪੜ੍ਹੋ ਹੀ ਚਾਰ ਚੀਜ਼ਾਂ, current affairs, Punjabi, Punjab G K ਤੇ ਪੀ ਵਾਈ ਕਿਊ, ਟ੍ਰਿਪਲ ਪੀ ਸੀ। ਤਾਂ ਬੇਸਿਕਲੀ ਇਹ ਕੀ ਚੀਜ਼ ਹੈਗੀ ਹੈ ਵੀ ਪਾਰਟਿਕੂਲਰਲੀ ਹੈ
ਸਰ P
P Y Q, Punjabi, Punjab G K, P Y Q ਤੇ current affairs, triple P C। ਤਾਂ ਬੇਸਿਕਲੀ ਇਹ ਕੀ ਚੀਜ਼ ਹੈਗੀ ਹੈ, ਇਹ ਹੈਗਾ ਫॉर LABOUR INSPECTOR ਵੀ ਤੁਸੀਂ ਤਿੰਨ ਜਾਂ ਚਾਰ ਮਾਰਚ ਤੱਕ ਸਿਰਫ ਇਹੀ ਚੀਜ਼ ਪੜੋ। current affairs ਨੂੰ ਟਾਈਮ ਦੇਣਾ ਹੀ ਪਏਗਾ, current affairs ਕਰਨੇ ਹੀ ਪੈਣਗੇ, ਨਹੀਂ ਤਾਂ ਯਾਦ ਨਹੀਂ ਰਹਿੰਦੇ ਬਹੁਤ ਨੇ, ਮੈਂ ਵੀ ਮੰਨਦਾ ਡਾਊਟ ਆਂਦਾ ਹੀ ਆਂਦਾ। ਤਸੱਲੀ ਨਾਲ ਕਰੋ, current affairs ਔਨ ਰਿਪੀਟ ਕਰੋ, current affairs ਨੇ ਤੁਹਾਨੂੰ ਬੈਨੀਫਿਟ ਦੇਣਾ ਹੀ ਦੇਣਾ ਹੈ। ਹੁਣ ਜਿਵੇਂ ਕੱਲ੍ਹ ਵਾਲਾ ਪੇਪਰ ਹੈ, ਮੈਂ ਮੰਨਦਾ ਜੀ, ਦੇਖੋ ਜਿਵੇਂ ਉਸ 'ਚ ਵੀਹ ਕੁਐਸਚਨ ਨੇ ਪੰਜਾਬ ਦੇ ਵਿੱਚ ਨਾ, ਵੀਹ ਚੋਂ ਵੀਹ ਵਾਲਾ ਤਾਂ ਮੈਨੂੰ ਲੱਗਦਾ ਨਹੀਂ ਕੋਈ ਵੀ ਹੋਏਗਾ ਵੀ ਕਿ ਕੋਈ ਬੱਚੇ ਦੇ ਜੇ ਨੰਬਰ ਆਣਗੇ ਚਲੋ ਬਾਅਦ ਚ ਪਤਾ ਲੱਗੂਗਾ। ਜੇ ਮੰਨ ਲਓ ਵੀਹ ਸੀਗੇ ਉਸ 'ਚ, ਤਾਂ ਵੀਹ ਚੋਂ ਵੀਹ ਵਾਲਾ ਕੋਈ ਵੀ ਨਹੀਂ ਹੋਊਗਾ, ਤੇ ਮੈਂ ਇੰਨਾ ਐਕਸਪੈਕਟ ਵੀ ਨਹੀਂ ਕਰ ਰਿਹਾ। ਜੇ ਵੀਹ current ਅਫੇਅਰ ਨੇ ਤਾਂ ਤੁਹਾਡਾ ਅਟੈਂਪਟ ਪੰਦਰਾਂ ਤੋਂ ਸੋਲਾਂ, ਤੁਹਾਡੇ ਸਹੀ ਪੰਦਰਾਂ ਤੋਂ ਸੋਲਾਂ, ਬਸ ਇਹ ਚੀਜ਼ ਐਕਸਪੈਕਟ ਕੀਤੀ ਜਾਂਦੀ ਹੈ current affairs ਵੀ ਜੇ ਵੀਹ ਆ ਰਹੇ ਨੇ ਤੁਹਾਨੂੰ ਪੰਦਰਾਂ ਕੁ ਆਉਂਦੇ ਚਾਹੀ- ਆਉਂਦੇ ਹੋਣੇ ਚਾਹੀਦੇ ਆ, ਤੁਸੀਂ ਪੰਦਰਾਂ ਹੀ ਅਟੈਂਪਟ ਕੀਤੇ, ਪੰਦਰਾਂ ਦੇ ਪੰਦਰਾਂ ਸਹੀ, ਚਾਰ ਕੀਤੇ ਹੀ ਨਹੀਂ ਜਾਂ ਪੰਜ ਕੀਤੇ ਹੀ ਨਹੀਂ। ਇਸ ਲੈਵਲ ਦੀ ਜੇ ਤੁਹਾਡੀ ਤਿਆਰੀ ਹੈ ਤਾਂ ਬਹੁਤ ਵਧੀਆ ਤਿਆਰੀ ਹੈ ਤੇ ਇਹੀ ਰਿਕੁਆਇਰਡ ਤਿਆਰੀ ਹੈ। ਪੀਸੀਐਸ ਤਾਂ ਹੈ ਹੀ ਕਰੰਟ ਜੀ, ਪੀਸੀਐਸ ਤਾਂ ਜੇ ਸੌ ਕੁਐਸਚਨ ਆਣੇ ਆ ਤਾਂ ਪਤਾ ਹੀ ਹੈ ਸੱਤਰ ਪਝੱਤਰ ਆਣੀ current ਅਫੇਅਰ ਨੇ, ਤਾਂ ਉੱਥੇ ਤਾਂ ਇਹ ਤਾਂ ਕਰਨੀ ਪੈਣੀ, ਇਸ ਤੋਂ ਇਲਾਵਾ ਵੀ ਪੜ੍ਹਨੇ ਪੈਣਗੇ ਬਹੁਤ। ਪੀਸੀਐਸ ਤਾਂ ਸਾਰਾ ਹੈ ਹੀ ਅੱਜ ਕੱਲ੍ਹ current ਅਫੇਅਰ, ਚਾਹੇ ਪ੍ਰੀਲਿਮਸ ਹੈ, ਚਾਹੇ ਮੇਨਸ ਹੈ, ਚਾਹੇ ਇੰਟਰਵਿਊ ਹੈ। ਜੇ ਐਕਚੁਅਲ ਦੇਖਿਆ ਜਾਵੇ ਹੁਣ current affairs ਦਾ ਹੀ ਜ਼ਮਾਨਾ ਹੈ, ਠੀਕ ਹੈ। ਤਾਂ ਕੁੱਲ ਮਿਲਾ ਕੇ ਜੀ ਇਸ ਚੀਜ਼ ਤੇ ਐਫਰਟਸ ਲਾਓ। ਈਵਨ ਕਿ ਮੈਂ ਤਾਂ ਇਹ ਕਹਾਂਗਾ ਇੰਨੇ ਐਫਰਟ ਲਾਓ ਵੀ LABOUR INSPECTOR ਤਾਂ ਇੰਨੇ ਨੰਬਰ ਲਓ ਜੀ, ਜੇ ਵੀਹ ਆ ਗਏ ਤਾਂ ਅਠਾਰਾਂ, ਬੱਚੇ ਕੀ ਕਰਦੇ ਨੇ? ਜੀਓਗ੍ਰਾਫੀ, ਹਿਸਟਰੀ, ਸਾਇੰਸ, ਕੰਪਿਊਟਰ, ਉਹੀ ਜਿਹੇ ਸਬਜੈਕਟਸ ਪੜ੍ਹ ਰਹੇ। ਇੰਗਲਿਸ਼ ਦੇ ਸਾਈਨੋਨੀਅਮ, ਐਂਟੋਨੀਅਮ ਪੜ੍ਹੀ ਜਾ ਰਹੇ ਨੇ ਇੰਨੇ ਇੰਨੇ,
ਕੋਈ ਕੁਐਸਚਨ ਹੀ ਨਹੀਂ ਬਣਦਾ ਜੀ ਹੁਣ ਤਾਂ ਹਿਸਟਰੀ ਔਰ ਜੋ
ਉਹ ਲੈਵਲ ਹੀ ਇੰਨਾ।
ਆ ਹੀ ਨਹੀਂ ਰਿਹਾ
ਪੋਲੀਟੀ ਵੀ ਨਹੀਂ ਹੈਗਾ, ਪੋਲੀਟੀ ਵੀ ਨਹੀਂ ਹੈਗਾ।
ਹਾਂ, ਤੇ ਕਹਿ ਹੀ ਰਿਹਾ ਜੀ, ਮੈਂ ਤਾਂ ਔਨ ਰਿਪੀਟ ਕਹਿ ਰਿਹਾ ਵੀ ਉਹ ਤੁਹਾਡੇ ਸਿਲੇਬਸ ਦਾ ਪਾਰਟ ਹੀ ਨਹੀਂ ਹੈ।
ਸਟੈਟਿਕ ਦਾ ਕੁਛ ਨਹੀਂ।
ਉਹ ਤੇ ਐਫਰਟਸ ਲਾ ਕਿਉਂ ਰਹੇ, ਮੈਨੂੰ ਨਹੀਂ ਸਮਝ ਆ ਰਿਹਾ ਸੀਰੀਅਸਲੀ। ਤੁਹਾਨੂੰ ਔਨ ਰਿਪੀਟ ਇਹ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਪੀ ਟ੍ਰਿਪਲ ਐਸ ਦਾ ਸਿਲੇਬਸ ਹੀ ਇਹੀ ਹੈ ਹੁਣ। ਚਲੋ, ਤਾਂ ਮੈਂ ਉਮੀਦ ਕਰਦਾ ਜੀ ਲੇਬਰ ਇੰਸਪੈਕਟਰ ਤੋਂ ਪਹਿਲਾਂ current affairs ਤੇ ਆ ਟ੍ਰਿਪਲ ਪੀ ਚੰਗੀ ਤਰ੍ਹਾਂ ਕਰ ਲਓਗੇ ਤੇ ਗੱਲ ਬਣ ਜਾਏਗੀ। ਠੀਕ ਹੈ ਜੀ, ਤਾਂ wish you all the best, thank you.